ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਸਰਕਾਰ ਦਾ ਵੱਡਾ ਬਿਆਨ, ਬਿਜਲੀ ਖਪਤਕਾਰਾਂ ਨੂੰ ਵੱਡੀ ਰਾਹਤ, ਸਰਕਾਰ ਨੇ ਮਾਫ ਕੀਤੇ ਮਾਸਿਕ ਖਰਚੇ, ਜਿਨ੍ਹਾਂ ਦੇ 2 ਕਿਲੋਵਾਟ ਦੇ ਮੀਟਰ ਹਨ ਉਹਨਾਂ ਦੀਆਂ ਮੌਜਾਂ। ਕੀ ਹੈ ਪੂਰੀ ਅਪਡੇਟ ਔਰ ਸਰਕਾਰ ਨੇ ਮਾਸਿਕ ਖਰਚੇ ਕਿਹੜੇ-ਕਿਹੜੇ ਸਟੇਟ ਵਿੱਚ ਮਾਫ ਕੀਤੇ ਆ, ਆਓ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਸਰਕਾਰ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ Punjab Job Alert ਉੱਪਰ ਦੇਖਣ ਨੂੰ ਮਿਲ ਸਕਣਗੇ। ਤੋਂ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਅੱਜ ਦੀ ਨਵੀਂ ਅਤੇ ਤਾਜ਼ੀ ਅਪਡੇਟ ਜੋ ਬਿਜਲੀ ਵਿਭਾਗ ਵੱਲੋਂ ਜਾਰੀ ਕੀਤੀ ਗਈ ਹੈ। ਬਿਜਲੀ ਖਪਤਕਾਰਾਂ ਨੂੰ ਵੱਡੀ ਰਾਹਤ, ਸਰਕਾਰ ਨੇ ਮਾਫ ਕੀਤੇ ਮਾਸਿਕ ਖਰਚੇ। ਹਰਿਆਣਾ ਸਰਕਾਰ ਨੇ ਬਿਜਲੀ ਖਪਤਕਾਰਾਂ ਨੂੰ ਵੱਡੀ ਰਾਹਤ ਦਿੰਦਿਆਂ ਮਹੀਨਾਵਾਰ ਖਰਚੇ ਮਾਫ ਕਰ ਦਿੰਦੇ ਹਨ। ਹੁਣ ਸੂਬੇ ਦੇ ਜਿਨ੍ਹਾਂ ਘਰਾਂ ਵਿੱਚ 2 ਕਿਲੋਵਾਟ ਤੱਕ ਦੇ ਮੀਟਰ ਲੱਗੇ ਹੋਏ ਹਨ, ਉਹਨਾਂ ਨੂੰ ਬਿਜਲੀ ਦਾ ਬਿੱਲ ਸਿਰਫ ਖਪਤ ਹੋਈ ਯੂਨਿਟ ਦਾ ਹੀ ਅਦਾ ਕਰਨਾ ਪਵੇਗਾ। ਸਰਕਾਰ ਨੇ ਇਹ ਫੈਸਲਾ ਨਾਲ ਸੂਬੇ ਦੇ ਕਰੀਬ 9.5 ਲੱਖ ਬਿਜਲੀ ਖਪਤਕਾਰਾਂ ਨੂੰ ਫਾਇਦਾ ਹੋਵੇਗਾ। ਹੁਣ ਤੱਕ ਬਿਜਲੀ ਵਿਭਾਗ ਖਪਤਕਾਰਾਂ ਤੋਂ 115 ਰੁਪਏ ਪ੍ਰਤੀ ਕਿਲੋਵਾਟ ਮਹੀਨਾਵਾਰ ਫੀਸ ਵਸੂਲ ਰਿਹਾ ਸੀ। ਇਹ ਫੀਸ ਨੂੰ ਖਰਚ ਗਏ ਯੂਨਿਟ ਦੇ ਪੈਸੇ ਵਿੱਚ ਜੋੜਨ ਨਾਲ ਬਿੱਲ ਵੱਧ ਜਾਂਦਾ ਸੀ। ਹਰਿਆਣਾ ਸਰਕਾਰ ਨੇ ਬਜਟ ਵਿੱਚ ਮਹੀਨਾਵਾਰ ਫੀਸ ਵਿੱਚੋਂ ਛੋਟ ਦਾ ਐਲਾਨ ਕੀਤਾ ਹੈ। ਨਿਗਮ ਅਧਿਕਾਰੀਆਂ ਨੇ ਕਿਹਾ ਕਿ ਅਗਲੇ ਬਿੱਲ ਵਿੱਚ ਮਹੀਨਾਵਾਰ ਫੀਸ ਸ਼ਾਮਲ ਨਹੀਂ ਕੀਤੀ ਜਾਵੇਗੀ। ਸਰਕਾਰ ਦੇ ਇਸ ਫੈਸਲੇ ਨਾਲ ਸੂਬੇ ਦੇ ਗਰੀਬ ਪਰਿਵਾਰਾਂ ਨੂੰ ਕਰੀਬ 180 ਕਰੋੜ ਰੁਪਏ ਦੀ ਰਾਹਤ ਮਿਲੇਗੀ। ਇਹ ਫੈਸਲਾ ਅਗਲੇ ਬਿਲਿੰਗ ਸਰਕਲ ਤੋਂ ਲਾਗੂ ਹੋਵੇਗਾ। ਖਪਤਕਾਰ ਆਪਣੇ ਕੁੱਲ ਬਿਜਲੀ ਬਿੱਲ ਉੱਤੇ ਘੱਟੋ-ਘੱਟ 2% ਤੋਂ ਵੱਧ ਤੇ ਵੱਧੋ ਵੱਧ 91% ਤੋਂ ਤੱਕ ਦੀ ਰਾਹਤ ਪ੍ਰਾਪਤ ਕਰ ਸਕਣਗੇ। ਖਪਤਕਾਰਾਂ ਦੇ ਅਨੁਸਾਰ ਭੁਗਤਾਨ ਕਰੋ। ਖਪਤਕਾਰਾਂ ਨੂੰ ਖਪਤ ਕੀਤੀ ਬਿਜਲੀ ਯੂਨਿਟ ਨਾਲ ਹੀ ਭੁਗਤੇ ਕਰਨਾ ਹੋਵੇਗਾ। ਉਦਾਹਰਨ ਲਈ, ਜੇਕਰ ਪਹਿਲੀ 1 ਕਿਲੋਵਾਟ ਲੋਡ ਵਾਲੇ ਪਰਿਵਾਰ ਇੱਕ ਮਹੀਨੇ ਵਿੱਚ 30 ਯੂਨਿਟ ਬਿਜਲੀ ਦੀ ਖਪਤ ਕਰਦੇ ਹਨ ਤਾਂ ਬਿੱਲ 197 ਰੁਪਏ 5 ਪੈਸੇ ਬਣੇਗਾ ਅਤੇ ਮਹੀਨਾਵਾਰ ਫੀਸ ਮਾਫ ਹੋਣ ਕਾਰਨ ਹੁਣ ਬਿੱਲ ਸਿਰਫ 82 ਰੁਪਏ ਹੀ ਆਵੇਗਾ। ਇਸੇ ਤਰ੍ਹਾਂ 2 ਕਿਲੋਵਾਟ ਲੋਡ ਖਪਤਕਾਰ ਇੱਕ ਮਹੀਨੇ ਵਿੱਚ 30 ਯੂਨਿਟ ਦੀ ਖਪਤ ਲਈ 312 ਰੁਪਏ ਦਾ ਭੁਗਤਾਨ ਕਰਨਾ ਪੈਂਦਾ ਸੀ, ਕਿਉਂਕਿ ਪ੍ਰਤੀ ਯੂਨਿਟ ਕਿਲੋਵਾਟ ਲੋਡ ਪ੍ਰਤੀ ਮਹੀਨਾਵਾਰ ਚਾਰਜ 115 ਰੁਪਏ ਦੀ ਨਵੇਂ ਬਿਲਿੰਗ ਚੈੱਕ ਤਹਿਤ ਬਿੱਲ ਘੱਟ ਜਾਂਦਾ ਹੈ ਅਤੇ 82 ਰੁਪਏ ਰਹਿ ਜਾਵੇਗਾ, ਕਿਉਂਕਿ ਯੂਨਿਟ ਚਾਰਜਸ 2.75 ਰੁਪਏ ਹੈ ਅਤੇ ਕੋਈ ਮਹੀਨਾਵਾਰ ਫੀਸ ਨਹੀਂ ਹੋਵੇਗੀ। ਪ੍ਰਤੀ ਯੂਨਿਟ ਬਿਜਲੀ ਦਰ ਹਰਿਆਣਾ ਵਿੱਚ ਬਿਜਲੀ ਦੀ ਖਪਤ ਦੇ ਹਿਸਾਬ ਨਾਲ ਪ੍ਰਤੀ ਯੂਨਿਟ ਦਾ ਤੈਅ ਕੀਤਾ ਗਿਆ ਹੈ, ਜੋ ਕਿ 0 ਤੋਂ 150 ਯੂਨਿਟ ਬਿਜਲੀ ਦੀ ਖਪਤ ਕਰਨ ਲਈ ਬਿੱਲ 2.75 ਰੁਪਏ ਪ੍ਰਤੀ ਯੂਨਿਟ ਦੀ ਦਰ ਨਾਲ ਬਣਾਇਆ ਜਾਵੇਗਾ। ਜੇਕਰ ਪ੍ਰਤੀ ਮਹੀਨਾ 150 ਤੋਂ 250 ਯੂਨਿਟ ਬਿਜਲੀ ਦੀ ਖਪਤ ਹੁੰਦੀ ਹੈ ਤਾਂ ਬਿੱਲ ਦਾ ਦਰ 5.25 ਰੁਪਏ ਕਰ ਦਿੱਤਾ ਜਾਵੇਗਾ। ਯਾਨੀ ਕਿ 252 ਤੋਂ 500 ਪ੍ਰਤੀ ਬਿਜਲੀ ਦੀ ਖਪਤ ਲਈ 6 ਤੋਂ 6.5 ਰੁਪਏ ਯੂਨਿਟ ਦੇਣਾ ਪਵੇਗਾ। ਇਸ ਤਰ੍ਹਾਂ 501 ਤੋਂ 800 ਯੂਨਿਟ ਬਿਜਲੀ ਦੀ ਮਹੀਨਾਵਾਰ ਦੀ ਖਪਤ ਚਾਰਜਸ 7.10 ਰੁਪਏ ਪ੍ਰਤੀ ਯੂਨਿਟ ਦੇ ਹਿਸਾਬ ਨਾਲ ਬਿੱਲ ਆਉਣਾ ਹੈ। ਤਾਂ ਇਹ ਇੱਕ ਵੱਡੀ ਅਪਡੇਟ ਹਰਿਆਣਾ ਸਰਕਾਰ ਵੱਲੋਂ ਸ਼ੇਅਰ ਕੀਤੀ ਗਈ ਸੀ। ਕੀ ਤੁਹਾਨੂੰ ਵੀ ਲੱਗਦਾ ਕਿ ਤੁਹਾਡੀ ਸਟੇਟ ਵਿੱਚ ਵੀ ਅਜਿਹਾ ਰੂਲ ਲਾਗੂ ਕੀਤਾ ਜਾਵੇ ਤਾਂ ਕਿ ਜੋ ਲੋਕ ਗਰੀਬ ਪਰਿਵਾਰਾਂ ਨਾਲ ਸੰਬੰਧ ਰੱਖਦੇ ਹਨ, ਜਿਨ੍ਹਾਂ ਦਾ ਬਿੱਲ ਲਗਭਗ ਹਰ ਮਹੀਨੇ 300-400 ਯੂਨਿਟ ਬਿਜਲੀ ਬਲਦੀ ਹੈ, ਤਾਂ ਉਹਨਾਂ ਨੂੰ ਵੀ ਇਸ ਸਕੀਮ ਦਾ ਲਾਭ ਮਿਲ ਸਕਦਾ ਹੈ? ਅਤੇ ਜੋ ਵੱਡੇ ਕਾਰੋਬਾਰ ਚਲਾ ਰਿਹਾ ਜਾਂ ਵੱਡੇ ਘਰਾਂ ਵਾਲੇ ਆ, ਜਿਨ੍ਹਾਂ ਦਾ ਬਿਜਲੀ ਦਾ ਬਿੱਲ ਲਗਭਗ 1000 ਯੂਨਿਟ ਜਾਂ ਇਸ ਤੋਂ ਪਲੱਸ ਆਉਂਦਾ ਹੈ, ਤਾਂ ਉਹਨਾਂ ਨੂੰ 7 ਰੁਪਏ ਦੇ ਹਿਸਾਬ ਨਾਲ ਆਪਣੀ ਯੂਨਿਟ ਚਾਰਜਸ ਦੇਣਾ ਪਵੇਗਾ। ਇਸ ਸੰਬੰਧੀ ਪੰਜਾਬ ਦੇ ਲੋਕ ਵੀ ਕਮੈਂਟ ਕਰਕੇ ਦੱਸੋ ਕਿ ਪੰਜਾਬ ਵਿੱਚ ਇਹ ਸਕੀਮ ਲਾਗੂ ਹੋਣੀ ਚਾਹੀਦੀ ਹੈ ਜਾਂ ਫਿਰ ਜੋ 600 ਯੂਨਿਟ 2 ਮਹੀਨਿਆਂ ਦਾ ਬਿੱਲ ਮਾਫ ਕੀਤਾ ਗਿਆ, ਉਹੀ ਸਕੀਮ ਚੱਲਣੀ ਚਾਹੀਦੀ ਹੈ। ਇਸ ਤੋਂ ਇਲਾਵਾ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।